ਫਿਲੌਰ ਲੋਕ ਇਨਸਾਫ ਮੰਚ ਤਹਿਸੀਲ ਫਿਲੌਰ ਦੀ ਟੀਮ ਵੱਲੋਂ ਬੱਸ ਸਟਾਪ ਫਿਲੌਰ ਵਿਖੇ ਪੰਜਾਬ ਸਰਕਾਰ ਦੇ ਆਗੂਆਂ ਦੀ ਸ਼ਹਿ ਤੇ ਸ਼ਰਾਬ ਮਾਫੀਆ ਵੱਲੋਂ ਬਣਾਏ ਜਾ ਰਹੇ ਗੈਰ ਕਾਨੂੰਨੀ ਸ਼ਰਾਬ ਦੇ ਠੇਕੇ ਦਾ ਚੱਲਦਾ ਕੰਮ ਬੰਦ ਕਰਵਾ ਦਿੱਤਾ ਗਿਆ ਸੀ ਤੇ ਠੇਕੇਦਾਰਾਂ ਵੱਲੋਂ ਧੱਕੇ ਨਾਲ ਰੱਖੀ ਗੈਰ ਕਾਨੂੰਨੀ ਸ਼ਰਾਬ ਵੀ ਚੁਕਵਾ ਦਿੱਤੀ ਗਈ ਸੀ ਤੇ ਪ੍ਰਸ਼ਾਸਨ ਵੱਲੋਂ ਗੈਰ ਕਾਨੂੰਨੀ ਢਾਂਚਾ ਜਿਹੜਾ ਠੇਕੇਦਾਰਾਂ ਵੱਲੋਂ ਬਣਾਇਆ ਗਿਆ ਸੀ ਨੂੰ ਢਾਉਣ ਲਈ ਪ੍ਰਸ਼ਾਸਨ ਵੱਲੋਂ ਚੌਵੀ ਘੰਟੇ ਲਏ ਸਨ, ਪਰ ਹੁਣ ਕਈ ਦਿਨ ਬੀਤ ਗਏ ਹਨ। ਇਸ ਸੰਬੰਧੀ ਇੱਕ ਮੰਗ ਪੱਤਰ ਨਗਰ ਕੌਂਸਲ ਫਿਲੌਰ ਦੇ ਪ੍ਰਧਾਨ ਮਹਿੰਦਰ ਲਾਲ ਚੁੰਬਰ ਨੂੰ ਦਿੱਤਾ ਗਿਆ ਤੇ ਲਿਖਤੀ ਅਲਟੀਮੇਟਮ ਰਾਹੀਂ ਚੇਤਾਵਨੀ ਦਿੱਤੀ ਕਿ ਅਗਰ ਗੈਰ ਕਾਨੂੰਨੀ ਢਾਂਚਾ ਪੰਜ ਮਈ ਤੱਕ ਨਾ ਢਾਇਆ ਗਿਆ ਤਾਂ ਨਗਰ ਕੌਂਸਲ ਫਿਲੌਰ ਤੇ ਸਥਾਨਕ ਪ੍ਰਸ਼ਾਸਨ ਵਿਰੁੱਧ ਸੰਘਰਸ਼ ਕੀਤਾ ਜਾਵੇਗਾ। ਇਸ ਮੌਕੇ ਲੋਕ ਇਨਸਾਫ ਮੰਚ ਤਹਿਸੀਲ ਫਿਲੌਰ ਦੇ ਪ੍ਰਧਾਨ ਜਰਨੈਲ ਫਿਲੌਰ, ਸਕੱਤਰ ਪਰਸ਼ੋਤਮ ਫਿਲੌਰ, ਸੀਨੀਅਰ ਮੀਤ ਪ੍ਰਧਾਨ ਹੰਸਰਾਜ ਸੰਤੋਖਪੁਰਾ, ਕੈਸ਼ੀਅਰ ਡਾਕਟਰ ਸੰਦੀਪ ਫਿਲੌਰ, ਅਮਰਜੀਤ ਲਾਡੀ, ਜਸਵੰਤ ਬੋਧ, ਹਨੀ ਸੰਤੋਖਪੁਰਾ, ਸੁਨੀਲ ਕੁਮਾਰ ਗੰਨਾ ਪਿੰਡ, core committee member doctor Ashok Kumar, Kuldeep Lambardar, Somnath, Rajkumar, Ram Lubaya ਸਾਬਕਾ ਸਰਪੰਚ ਪੈਣੀ, ਪਰਮਜੀਤ ਪੁੱਟੋ, ਇਕਬਾਲ ਸਿੰਘ ਪੈਣੀ, ਰਜਨੀਸ਼ ਕੁਮਾਰ, ਸਰੂਪ ਕਲੇਰ ਅਤੇ ਮੱਖਣ ਰਾਮ ਸੰਤੋਖਪੁਰਾ ਆਦਿ ਆਗੂਆਂ ਨੇ ਖਦਸ਼ਾ ਵੀ ਜ਼ਾਹਿਰ ਕੀਤਾ ਕਿ ਪ੍ਰਸ਼ਾਸਨ ਸਰਕਾਰ ਦੇ ਆਗੂਆਂ ਦੀ ਸ਼ਹਿ ਤੇ ਸ਼ਰਾਬ ਮਾਫੀਆ ਵੱਲੋਂ ਕੀਤੀ ਗਈ ਗੈਰ ਕਾਨੂੰਨੀ ਉਸਾਰੀ ਨੂੰ ਜਾਣਬੁੱਝ ਕੇ ਨਹੀਂ ਢਾਹ ਰਿਹਾ ਤੇ ਮੌਕਾ ਮਿਲਦੇ ਹੀ ਦੁਬਾਰਾ ਠੇਕਾ ਖੋਲ੍ਹਣ ਦੀ ਤਾਕ ਵਿੱਚ ਹੈ। ਆਗੂ ਨੇ ਚੇਤਾਵਨੀ ਦਿੱਤੀ ਕਿ ਠੇਕਾ ਕਿਸੇ ਵੀ ਹਾਲਤ ਵਿੱਚ ਖੁੱਲ੍ਹਣ ਨਹੀਂ ਦਿੱਤਾ ਜਾਵੇਗਾ। ਪੱਤਰਕਾਰ ਜਗਜੀਤ ਸਿੰਘ ਪੱਟੀ ਦੇ ਨਾਲ ਸੁਰਿੰਦਰ ਕੁਮਾਰ ਸੋਨੂ ਦੀ ਵਿਸ਼ੇਸ਼ ਰਿਪੋਰਟ।
ਅ, ਪ੍ਰਧਾਨ ਜੀ, ਲੋਕ ਇਨਸਾਫ ਮੰਚ ਅਤੇ ਸਾਂਝੀ ਜਥੇਬੰਦੀਆਂ ਵੱਲੋਂ ਤੁਹਾਨੂੰ ਇੱਕ ਮੰਗ ਪੱਤਰ ਦਿੱਤਾ ਗਿਆ ਤੇ ਕੀ ਕਹਿਣਾ ਤੁਹਾਡਾ ਉਸ ਮੰਗ ਪੱਤਰ ਦੇ ਸੰਬੰਧ ਵਿੱਚ?
ਪਹਿਲਾਂ ਤਾਂ ਮੈਂ ਸਾਰੀ ਜਥੇਬੰਦੀ ਦਾ ਬਹੁਤ ਧੰਨਵਾਦ ਕਰਦਾ, ਤੁਸੀਂ ਚੱਲ ਕੇ ਸਾਡੇ ਦਫ਼ਤਰ ਆਏ। ਇਹ ਜਿਹੜਾ ਤੁਹਾਡਾ ਉਪਰਾਲਾ ਆ, ਮੈਂ ਤੁਹਾਡੇ ਉਪਰਾਲੇ ਨਾਲ ਸਹਿਮਤ ਹਾਂ। ਮੈਂ ਉਹ ਜਿਹੜਾ ਠੇਕੇ ਬਾਰੇ ਮੈਂ ਆਪਣੇ ਸਾਰੇ ਕੌਂਸਲਰ ਸਾਥੀਆਂ ਨਾਲ ਸਲਾਹ ਮਸ਼ਵਰਾ ਕਰੂੰਗਾ, ਕਿਉਂਕਿ ਇਹਦੇ ਵਿੱਚ ਕਈ ਰੁਕਾਵਟਾਂ ਆ ਜਾਂਦੀਆਂ। ਜੇ ਅਸੀਂ ਹਰ ਬੰਦਾ ਮੂਹਰੇ ਕਾਨੂੰਨ ਆ ਕਿ ਉਹ ਉਹ ਹਾਈ ਨਹੀਂ ਇਹਨਾਂ ਦੀ ਹਾਈਵੇ ਵਾਲਿਆਂ ਦੀ ਜਗ੍ਹਾ ਆ ਜਾਂ ਕਿਸੇ ਦੀ ਆ। ਕਈ ਵਾਰੀ ਪਿਛਲੀ ਵਾਰੀ ਵੀ ਉਹਨਾਂ ਨਾਲ ਮੇਰੀ ਬਹੁਤ ਬਹਿਸ ਹੋਈ ਸੀ, ਉਹਨਾਂ ਨੂੰ ਅਸੀਂ ਚੁਕਾਇਆ ਸੀਗਾ। ਤੋ ਇਹ ਹੁਣ ਅਸੀਂ ਕਨਫਰਮ ਕਰ ਲੈਣਾ ਕਿਹਦੀ ਜਗ੍ਹਾ ਆ। ਜੇ ਉਹਨਾਂ ਦੀ ਹੋਈ ਤਾਂ ਅਸੀਂ ਕਰ ਕੁਛ ਨਹੀਂ ਸਕਦੇ, ਸਾਡੇ ਹੋਈ ਤਾਂ ਅਸੀਂ ਉਠਾ ਦੇਵਾਂਗੇ ਉੱਥੇ। ਠੀਕ ਹੈ ਜੀ।
ਅ, ਮਾਸਟਰ ਜੀ, ਅੱਜ ਲੋਕ ਇਨਸਾਫ ਮੰਚ ਅਤੇ ਜਿਹੜੀਆਂ ਸਾਂਝੇ ਜਥੇਬੰਦੀਆਂ ਆ, ਉਹਨਾਂ ਵੱਲੋਂ ਨਗਰ ਕੌਂਸਲ ਫਿਲੌਰ ਦੇ ਜਿਹੜੇ ਪ੍ਰਧਾਨ ਆ, ਉਹਨਾਂ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ ਆ ਤੇ ਉਸ ਮੰਗ ਪੱਤਰ ਦੇ ਵਿਚਾਰ ਬਾਰੇ ਤੁਹਾਡਾ ਕੀ ਕਹਿਣਾ ਜੀ?
ਅੱਜ ਅਸੀਂ ਅ, ਨਗਰ ਕੌਂਸਲ ਫਿਲੌਰ ਨੂੰ ਲੋਕ ਇਨਸਾਫ ਮੰਚ ਵੱਲੋਂ ਇੱਕ ਮੰਗ ਪੱਤਰ ਅ, ਦੇ ਕੇ ਹਟੇ ਆ ਹੁਣੇ, ਜਿਹੜਾ ਕਿ ਪ੍ਰਧਾਨ ਦੇ ਰਾਹੀਂ ਈਓ ਨੂੰ ਮਤਲਬ ਦਿੱਤਾ। ਈਓ ਮੌਕੇ ਤੇ ਮੌਜੂਦ ਨਹੀਂ ਸੀ, ਇਸ ਕਰਕੇ ਅਸੀਂ ਪ੍ਰਧਾਨ ਨੂੰ ਮੰਗ ਪੱਤਰ ਦਿੱਤਾ ਆ, ਜਿਹੜਾ ਕਿ ਈਓ ਦੇ ਨਾਂ ਤੇ ਆ। ਉਹ ਇਸ ਕਰਕੇ ਦਿੱਤਾ ਗਿਆ ਕਿ ਜਿਹੜਾ ਅ, ਜਲੰਧਰ ਵਾਲਾ ਅੱਡਾ ਆ, ਜਿੱਥੋਂ ਜਲੰਧਰ ਨੂੰ ਬੱਸਾਂ ਜਾਂਦੀਆਂ, ਉੱਥੇ ਠੇਕੇ ਦਾ ਜੋ ਮਸਲਾ ਸੀ, ਉਹ ਠੇਕਾ ਤਾਂ ਉਹਨਾਂ ਨੇ ਬੰਦ ਸ਼ਰਾਬ ਤਾਂ ਵਿੱਚੋਂ ਚੱਕ ਲਈ ਹੈ, ਲੇਕਿਨ ਜਿਹੜਾ ਖੋਖਾ ਆ ਖਾਲੀ, ਉਹ ਹਜੇ ਅ, ਉਸੇ ਤਰ੍ਹਾਂ ਖੜਾ ਆ ਉੱਥੇ। ਸਾਡਾ ਜਿਹੜਾ ਮੰਗ ਸੀ ਕਿ ਇਹ ਜਿਹੜਾ ਖੋਖਾ ਉੱਥੋਂ ਹਟਾਉਣਾ ਚਾਹੀਦਾ ਆ, ਜਿਹੜਾ ਕਿ ਦੁਬਾਰਾ ਉੱਥੇ ਜਿਹੜਾ ਸ਼ਰਾਬ ਦਾ ਅ, ਕੰਮ ਹੈ ਦੁਬਾਰਾ ਨਾ ਸ਼ੁਰੂ ਕੀਤਾ ਜਾਵੇ, ਠੇਕਾ ਜਿਹੜਾ ਉੱਥੋਂ ਹਟਾਇਆ ਜਾਵੇ। ਜੇ ਨਹੀਂ ਅ, ਉਹ ਅ, ਖੋਖਾ ਜਿਹੜਾ ਨਹੀਂ ਉੱਥੋਂ ਹਟਾਉਂਦੇ, ਤਾਂ ਫਿਰ ਅਸੀਂ ਆਉਣ ਵਾਲੇ ਅ, ਸਮੇਂ ਦੇ ਵਿੱਚ ਨਗਰ ਕੌਂਸਲ ਫਿਲੌਰ ਦੇ ਅੱਗੇ ਅ, ਧਰਨਾ ਦੇਵਾਂਗੇ ਔਰ ਉਹਨੂੰ ਹਟਾਉਣ ਦੀ ਜਿਹੜੀ ਮੰਗ ਹੈ ਸਾਡੀ, ਉਹ ਅਸੀਂ ਅ, ਕਰਾਂਗੇ।
ਔਰ ਇਸ ਮਾਮਲੇ ਵਿੱਚ ਪ੍ਰਧਾਨ ਸਾਹਿਬ ਦੀ ਕੀ ਪ੍ਰਤੀਕਿਰਿਆ ਹੈ?
ਪ੍ਰਧਾਨ ਸਾਹਿਬ ਜਿਹੜੇ ਨਗਰ ਕੌਂਸਲ ਹੈ, ਉਹਨਾਂ ਨੇ ਕਿਹਾ ਵੀ ਜੇ ਸਾਡੀ ਹਦੂਦ ਦੇ ਅੰਦਰ ਇਹ ਅ, ਹੋਵੇਗਾ ਤਾਂ ਅਸੀਂ ਜ਼ਰੂਰ ਇਹਦੇ ਤੇ ਕਾਰਵਾਈ ਕਰਾਂਗੇ, ਹਟਾਵਾਂਗੇ ਇਹਨੂੰ, ਲੇਕਿਨ ਜੇ ਕਿਸੇ ਹੋਰ ਹਦੂਦ ਦੇ ਅੰਦਰ, ਕਿਸੇ ਹੋਰ ਮਹਿਕਮੇ ਦੇ ਅੰਦਰ ਆਉਂਦਾ, ਤਾਂ ਫਿਰ ਉਹ ਉਹ ਹੋਰ ਮਹਿਕਮੇ ਨੂੰ ਹੀ ਇਹਦਾ ਜਿਹੜਾ ਅਧਿਕਾਰ ਹੈ ਉਹ ਹਟਾਉਣਗੇ।